ਸੱਜਣਾਂ ਦਾ ਖਤ ਆ ਗਿਆ। ਤੋ ਅੱਜ ਵੀ ਮੈਂ ਉਸੇ ਕਬਾੜ ਦੀ ਦੁਕਾਨ ਤੇ ਬੈਠਾ ਸੱਜਣੋ, ਜਿੱਥੇ ਮੇਰਾ ਸੱਜਣਾਂ ਦਾ ਖਤ ਆ ਗਿਆ, ਜਿੱਥੇ ਮੈਂ ਗੀਤ ਗਾਇਆ ਸੀ, ਤੋ ਉਹੀ ਗੀਤ ਮੈਂ ਸੱਜਣਾਂ ਦੀ ਫਰਮਾਇਸ਼ ਤੇ ਪੇਸ਼ ਕਰਨ ਲੱਗਿਆ। ਤੋ ਧਿਆਨ ਦੇਣਾ, ਇੱਕ ਇੱਕ ਲਫ਼ਜ਼ ਸੁਣਨ ਵਾਲਾ। ਮੈਂ ਤੁਹਾਡਾ ਆਪਣਾ ਹਰਪਾਲ ਪਾਲੀ ਹਾਂ। ਤੋ ਪੇਸ਼ ਕਰਨ ਲੱਗਿਆ, ਸੱਜਣਾਂ ਦਾ ਖਤ ਆ ਗਿਆ। ਹੋ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਹੋ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਢਾਣੀ ਕੁੜੀਆਂ ਦੀ ਤਾਨੇ ਮੈਨੂੰ ਮਾਰਦੀ ਵੇ ਡਾਕੀਆ ਸਿਆਪਾ ਪਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾਂ ਦਾ ਖਤ ਆ ਗਿਆ, ਵੇ ਸੱਜਣਾਂ ਦਾ ਖਤ ਆ ਗਿਆ। ਹੋ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਹੋ ਢਾਣੀ ਕੁੜੀਆਂ ਦੀ ਤਾਨੇ ਮੈਨੂੰ ਮਾਰਦੀ ਵੇ ਡਾਕੀਆ ਸਿਆਪਾ ਪਾ ਗਿਆ। ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾਂ ਦਾ ਖਤ ਆ ਗਿਆ, ਵੇ ਸੱਜਣਾਂ ਦਾ ਖਤ ਆ ਗਿਆ। ਹੋ ਕੇ ਇਕੱਠੀਆਂ ਮੁਹੱਲੇ ਦੀਆਂ ਕੁੜੀਆਂ ਵੇ ਮੈਨੂੰ ਤੇਰੇ ਬਾਰੇ ਕਹਿੰਦੀਆਂ। ਹੋ ਕੇ ਇਕੱਠੀਆਂ ਮੁਹੱਲੇ ਦੀਆਂ ਕੁੜੀਆਂ ਵੇ ਮੈਨੂੰ ਤੇਰੇ ਬਾਰੇ ਕਹਿੰਦੀਆਂ। ਤੇਰੀ ਚਿੱਠੀ ਨੂੰ ਧਿਆਨ ਨਾਲ ਪੜ੍ਹ ਕੇ ਵੇ ਗੱਲਾਂ ਚੋਂ ਸਵਾਦ ਲੈਂਦੀਆਂ। ਹੋ ਲਿਖ ਚਿੱਠੀ ਚ ਪਿਆਰਾ ਜਿਹਾ ਸ਼ੇਰ ਵੇ, ਲਿਖ ਚਿੱਠੀ ਚ ਪਿਆਰਾ ਜਿਹਾ ਸ਼ੇਰ ਵੇ, ਕਹਿਣ ਕੰਬਣੀ ਜਿਹੀ ਲਾ ਗਿਆ।
ਚੱਲ ਹੁਣ।
ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾਂ ਦਾ ਖਤ ਆ ਗਿਆ, ਵੇ ਸੱਜਣਾਂ ਦਾ ਖਤ ਆ ਗਿਆ। ਹੋ ਚਿੱਠੀ ਖੋਲ੍ਹੀ ਜਦੋਂ ਪਿਆਰ ਨਾਲ ਹਾਣੀਆਂ ਵੇ ਖਿੜ ਗਿਆ ਚਿੱਤ ਹਾਣੀਆਂ। ਇਹੋ ਜਿਹੀਆਂ ਤਾਂ ਪਿਆਰ ਦੀਆਂ ਘੜੀਆਂ ਵੇ ਆਉਂਦੀਆਂ ਨਾ ਨਿੱਤ ਹਾਣੀਆਂ। ਕੌਣ ਲੈ ਗਿਆ ਸੁਰਗ ਦਾ ਝੂਟਾ ਤੇ ਪਿਆਰ।